ਇੱਕ ਓੰਕਾਰ, ਮਾਨਸ ਕੀ ਜਾਤ ਸਭੇ ਏਕੈ ਪਹਿਚਾਨਬੋ। ਜਿਵੇਂ ਦਲਜੀਤ ਵੀਰਾ ਕਹਿੰਦਾ ਵੀ ਆਪਾਂ ਸਾਰੇ ਇੱਕ ਹਾਂ, ਬਸ ਧਰਮਾਂ ਦੇ ਵਖਰੇਵੇਂ ਨੇ, ਧਰਮ ਕੋਈ ਵੀ ਨਹੀਂ ਮਾੜਾ। ਚੰਦਰ ਦੇਵਤਾ ਦੇ ਤੁਸੀਂ ਦਰਸ਼ਨ ਕਰ ਲਓ, ਹਲੇ ਚੰਦਰ ਦੇਵਤਾ ਵੀ ਖੜਾ ਹੈ ਤੇ ਉਹ ਟਿੱਬੇ ਵੀ ਤੁਹਾਨੂੰ ਦਿਖ ਰਹੇ ਨੇ। ਆਪਾਂ ਰਾਜਸਥਾਨ ਦੇ ਵਿੱਚ ਸਫ਼ਰ ਕਰ ਰਹੇ ਹਾਂ ਜੀ ਇਸ ਟਾਈਮ। ਇੱਧਰ ਸੂਰਜ ਦੇਵਤੇ ਦੀਆਂ ਕਿਰਨਾਂ ਵੀ ਦੇਖ ਲਓ। ਜਦੋਂ ਸੂਰਜ ਦੇਵਤਾ ਨਿਕਲਿਆ, ਉਦੋਂ ਆਪਾਂ ਆਪਣੇ ਸਫ਼ਰ ਤੇ ਨਿਕਲ ਚੁੱਕੇ ਹਾਂ। ਆਪਣੀ ਵੀਡੀਓ ਦੇਖ ਰਹੇ ਸਾਰੇ ਵੀਰਾਂ ਨੂੰ, ਭੈਣਾਂ ਨੂੰ, ਵੱਡਿਆਂ ਨੂੰ, ਛੋਟਿਆਂ ਨੂੰ, ਦੇਸਾਂ ਵਿਦੇਸਾਂ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ। 7 ਤਰੀਕ, 12ਵਾਂ ਮਹੀਨਾ, 2025। ਦਿਨ ਹੈਗਾ ਜੀ ਅੱਜ ਐਤਵਾਰ। ਤੁਸੀਂ ਰੋਡ ਦੇ ਦੋਨੋਂ ਪਾਸੇ ਦੇਖ ਸਕਦੇ ਹੋ ਵੀ ਪਹਾੜੀ ਕਿੱਕਰ ਏ ਪਹਾੜੀ ਕਿੱਕਰ, ਜਿਹੜੀ ਆਪਣੇ ਪੰਜਾਬ 'ਚ ਦੇਖਣ ਨੂੰ ਨਹੀਂ ਮਿਲਦੀ। ਇੱਧਰ ਰੋਡ ਦੋਏ ਪਾਸੇ ਤੋਂ ਪਹਾੜੀ ਕਿੱਕਰ ਨੇ ਘੇਰਿਆ ਹੋਇਆ ਹੈ ਤੇ ਪਹਾੜੀ ਕਿੱਕਰਾਂ ਦੇ ਵਿਚਾਲੇ ਰੋਡ ਦੇ ਉੱਪਰ NH ਤੇ ਆਪਾਂ ਸਫ਼ਰ ਕਰ ਰਹੇ ਹਾਂ। ਚੁਰੂ ਇੱਥੋਂ ਰਹਿ ਗਿਆ 82 ਕਿਲੋਮੀਟਰ, ਸਾਲਾਸਰ 150, ਬੀਕਾਨੇਰ 282, ਜੈਪੁਰ 284। ਅੱਜ ਤਾਂ ਜੀ ਜਿੱਧਰ ਨੂੰ ਆਪਣਾ ਟੂਰ ਆ ਜਾਣ ਦਾ, ਉਹ ਸਾਰੇ ਰਸਤੇ ਚੜ੍ਹਾਈ ਵਾਲੇ ਉਹ ਆ ਰਹੇ ਨੇ। ਉਧਰ ਨੂੰ ਉੱਚਾ ਹੀ ਹੁੰਦਾ ਚਲਿਆ ਜਾਂਦਾ ਇੰਚ ਬਾਈ ਇੰਚ। ਹਿਸਾਰ ਤੋਂ ਆਪਾਂ ਤੁਰੇ ਸੀਗੇ, ਉੱਥੋਂ ਸਾਰਾ ਇਹ ਰੋਡ ਉੱਚਾ ਹੀ ਹੁੰਦਾ ਚਲਿਆ ਜਾ ਰਿਹਾ। ਹੇਠਾਂ ਦੇਖ ਲਓ ਜੀ, ਘੱਟੋ ਘੱਟ 200 ਫੁੱਟ ਥੱਲੇ ਆ, ਡੂੰਘਾ ਇਹ। ਆਹ ਆਪਾਂ ਦੇਖ ਲਓ ਕਿੱਥੇ ਕਿੰਨੀ ਉੱਚੇ ਫਿਰ ਰਹੇ ਆ। ਉਹ ਤੱਕ ਕਿਲੋਮੀਟਰ ਤੋਂ ਵੀ ਜ਼ਿਆਦਾ ਲੰਮਾ ਪੁਲ ਆ ਇਹ। ਪੁਲ ਦੇ ਉੱਪਰੋਂ ਆਪਾਂ ਇਹ ਵੀਡੀਓਗ੍ਰਾਫੀ ਕਰ ਰਹੇ ਹਾਂ ਜੀ। ਤੁਸੀਂ ਮੇਰੇ ਪਿੱਛੇ ਦੇਖ ਲਓ ਵੀ ਜਿੱਥੇ ਤੱਕ ਵੀ ਤੁਹਾਡੀ ਨਿਗਾਹ ਜਾਂਦੀ ਆ, ਇਹ ਸਾਰੀ ਧਰਤੀ ਬੰਜਰ ਪਈ ਆ ਬਿਲਕੁਲ। ਪਹਾੜੀ ਕਿੱਕਰਾਂ ਤੋਂ ਇਲਾਵਾ ਇੱਥੇ ਕੁਝ ਨਹੀਂ ਹੈਗਾ। ਇੱਧਰਲਾ ਪਾਸਾ ਤਾਂ ਤਕਰੀਬਨ ਆਪਣਾ ਤੋਂ ਇਹ 200 ਫੁੱਟ ਥੱਲੇ ਆ ਇਹ। ਹੁਣ ਆਪਾਂ ਪੁਲ ਦੇ ਸੈਂਟਰ ਦੇ ਵਿੱਚ ਖੜ੍ਹੇ ਆ। ਯਾਤਰਾ ਦੇ ਸਪੈਲਿੰਗ ਗਲਤ ਪਏ ਵੇ ਤੇ, ਇਹ ਯਾਰਤਾ ਲਿਖਤਾ, ਪਟਿਆਲੇ ਤੋਂ ਲਿਖਵਾਏ ਸੀਗੇ, ਤਿਰਪੜੀ ਤੋਂ ਇਹ। ਹੁਣ ਕਰਾਉਣੇ ਸੈੱਟ। ਆਹ ਖੜ੍ਹੇ ਆ ਬਾਈ ਕੋਲ ਇੱਥੇ। ਲਓ ਜੀ, ਸਪੈਲਿੰਗ ਤਾਂ ਆਪਾਂ ਕਰਾਤੇ ਠੀਕ ਆ।
ਉਰੇ ਪਰ ਇਹਨਾਂ ਨੂੰ ਪੰਜਾਬੀ, ਇਹ ਕਹਿੰਦੇ ਵੀ ਸਾਨੂੰ ਪੰਜਾਬੀ ਨਹੀਂ ਆਉਂਦੀ, ਵੀ ਇਸ ਲਈ ਇੰਗਲਿਸ਼ ਤਾਂ ਕਰ ਸਕਦੇ ਹਾਂ। ਫਿਰ ਇਹ ਆਪਾਂ ਨੇ ਹੁਣ ਉੱਪਰਲੇ ਅੱਖਰ ਇੰਗਲਿਸ਼ 'ਚ ਕਰਵਾਤੇ।
ਹਿੰਦੀ 'ਚ ਤਾਂ ਆਪਾਂ ਕਰਵਾਉਣਾ ਨਹੀਂ ਚਾਹੁੰਦੇ।
ਹਿੰਦੀ 'ਚ ਤਾਂ ਆਪਾਂ ਨੇ ਕਰਵਾਉਣੇ ਨਹੀਂ ਸੀਗੇ। ਰਾਜਸਥਾਨ 'ਚ ਸਟੀਕਰ ਜਿਹੇ ਲਵਾ ਰਹੇ ਤੇ ਆਪਾਂ। ਆਹ ਦੇਖ ਲਓ ਜੀ, ਇੱਥੇ ਨਵੀਂ ਉਮਰ ਦੇ ਮੁੰਡੇ ਵੀ ਹੁੱਕੇ ਦੇ ਵਿੱਚ ਲੱਗੇ ਹੋਏ ਨੇ। ਆਪਾਂ ਪੰਜਾਬ ਨੂੰ ਹੀ ਬਦਨਾਮ ਕਰੀ ਜਾਂਦੇ ਹਾਂ ਵੀ ਪੰਜਾਬ ਦੇ ਵਿੱਚ ਇਹ ਆ, ਇਹ ਉਹ। ਆਹ ਛੋਟਾ ਜਿਹਾ ਮੁੰਡਾ ਦੇਖ ਲਓ, ਆਹ ਕੀ ਉਮਰ ਹੈ ਇਹਦੀ। ਹਾਂ।
अभी तो बहुत बैठे हैं, उससे
3:30 ਹੋ ਗਏ ਜੀ। ਰਾਜਗੜ੍ਹ ਤਾਂ ਇੱਕ ਸਾਈਡ ਤੇ ਨੂੰ ਰਹਿ ਗਿਆ, ਉਹ ਤਾਂ ਆਪਾਂ ਹੋ ਗਿਆ ਘੰਟਾ ਕ੍ਰਾਸ ਕਰੇ ਨੂੰ। ਚੁਰੂ ਰਹਿ ਗਿਆ ਇੱਥੋਂ 34 ਕਿਲੋਮੀਟਰ। NH 52 ਤੇ ਆਪਾਂ ਸਫ਼ਰ ਕਰ ਰਹੇ ਹਾਂ। ਇਹੀ ਰੋਡ ਜਾਊਗਾ ਚੁਰੂ ਤੱਕ ਸਿੱਧਾ ਹੀ। ਚੁਰੂ ਨੂੰ ਨਹੀਂ ਕਿਸੇ ਪਾਸੇ ਨੂੰ ਮੁੜਨਾ ਪੈਣਾ ਆਪਾਂ ਨੂੰ। ਦੇਖਦੇ ਹਾਂ ਵੀ ਕਿੰਨਾ ਕੁ ਟਾਈਮ ਲੱਗਦਾ। ਹੁਣ 34 ਕਿਲੋਮੀਟਰ ਰਹਿ ਗਿਆ ਆਪਾਂ ਨੂੰ, 3:30 ਹੋ ਗਏ। ਬਾਕੀ ਉੱਥੇ ਪਹੁੰਚ ਕੇ ਤੁਹਾਨੂੰ ਦੱਸਾਂਗੇ ਵੀ ਕਿੰਨਾ ਟਾਈਮ ਲੱਗਿਆ, ਕਿੰਨਾ ਨਹੀਂ। ਚੁਰੂ ਤੋਂ 25 ਕੁ ਕਿਲੋਮੀਟਰ ਪਿੱਛੇ ਰਹਿ ਗਏ ਅਸੀਂ। ਆਹ ਸੌਂਫ ਦੀ ਖੇਤੀ ਹੈ ਜੀ ਕਰੀਬ ਸਾਰੀ ਉਹ। ਇੱਧਰ ਤੁਹਾਨੂੰ ਹੋਰ ਸਾਨੂੰ ਕੋਈ ਖੇਤੀ ਦਿਖਣ ਨੂੰ ਨਹੀਂ ਮਿਲੀ, ਸੌਂਫ ਆ ਜਾਂ ਸਰ੍ਹੋਂ ਆ ਕਿਤੇ ਨਾ ਕਿਤੇ। ਜਿੰਨੇ ਵੀ ਏਰੀਏ 'ਚ ਤੁਹਾਡੀ ਨਿਗਾਹ ਜਾਊਗੀ, ਸਾਰੀ ਸੌਂਫ ਦੀ ਖੇਤੀ ਹੈ ਜੀ ਇਹ। ਨਾ ਕੋਈ ਇੱਥੇ ਮੋਟਰ ਆ, ਇਹ ਤਾਂ ਬਸ ਮੀਂਹ ਦੇ ਸਹਾਰੇ ਚੱਲਦਾ ਕੰਮ। ਮੀਂਹ ਪੈ ਗਿਆ ਤਾਂ ਹੋ ਜਾਣਾ। ਵੈਸੇ ਰੱਬ ਸਾਥ ਦਿੰਦਾ ਇਹਨਾਂ ਦਾ। ਚਲੋ। ਸ਼ਾਮ ਦੇ 5:30 ਵੱਜ ਗਏ ਜੀ। ਆਪਣਾ ਸਫ਼ਰ ਹਜੇ ਜਾਰੀ ਆ, ਕਿਉਂਕਿ ਜਿਹੜੀ ਮੰਜ਼ਿਲ ਤੇ ਆਪਾਂ ਨੇ ਪਹੁੰਚਣਾ, ਹਲੇ ਉਹ ਮੰਜ਼ਿਲ ਆਪਣੀ ਆਈ ਨਹੀਂ। ਉਹ ਤੋਂ ਆਪਾਂ 11 ਕਿਲੋਮੀਟਰ ਪਿੱਛੇ ਆ। ਨਾ ਤਾਂ ਹੁਣ ਇਸ ਰੋਡ ਤੇ ਵੀ ਚਲੋ ਆਪਾਂ ਹੁਣ ਵੀ ਸਟੇ ਕਰ ਦਈਏ ਵੀ ਇੱਥੇ ਹੁਣ ਸ਼ਹਿਰ ਦੇ ਲਵੇ ਲੱਗੇ ਹੋਏ, ਨਾ ਤਾਂ ਇੱਥੇ ਕੋਈ ਢਾਬਾ ਆਉਣਾ। ਹੁਣ ਚੁਰੂ ਟੱਪ ਕੇ ਆਪਾਂ ਨੂੰ ਢਾਬੇ ਆਉਣਗੇ। ਉਹ ਢਾਬੇ ਤੇ ਫਿਰ ਜਿੱਥੇ ਆਪਾਂ ਰਹਾਂਗੇ, ਤੁਹਾਨੂੰ ਦੱਸਾਂਗੇ ਵੀ ਕਮਰਾ ਮਿਲਿਆ ਅੱਜ ਜਾਂ ਨਹੀਂ ਮਿਲਿਆ, ਜਾਂ ਹੇਠਾਂ ਹੀ ਪੈਣਾ ਪਿਆ। ਆਹ ਦੇਖ ਲਓ ਬਾਈ, ਕਿੱਡੇ ਕਿੱਡੇ ਪਹਾੜ ਰੇਤੇ ਦੇ। ਉਰੇ ਤਾਂ ਹੁਣ ਕੋਈ ਫਸਲ ਵੀ ਨਹੀਂ ਹੈਗੀ, ਨਾ ਛੋਲੇ ਨੇ, ਨਾ ਸਰ੍ਹੋਂ ਆ। ਪਹਾੜੀ ਕਿੱਕਰ ਬਸ ਆ, ਕੱਲੀ ਪਹਾੜੀ ਕਿੱਕਰ ਹੈ। ਆਹ ਰੇਤੇ ਦੇ ਕਿੱਡੇ ਕਿੱਡੇ ਪਹਾੜ ਤੁਹਾਨੂੰ ਦਿਖ ਰਹੇ ਨੇ।
6 ਵੱਜ ਗਏ ਜੀ। ਚੁਰੂ ਰਹਿ ਗਿਆ ਇੱਥੋਂ 8 ਕਿਲੋਮੀਟਰ। ਹੁਣ ਰਾਤ ਦਾ ਸਮਾਂ ਹੋਣ ਕਰਕੇ ਲਾਈਟਾਂ ਪੈਂਦੀਆਂ ਤੀਆਂ ਗੱਡੀਆਂ ਦੀਆਂ ਬਹੁਤ। ਜਦ ਤੋਂ ਕੱਲ੍ਹ ਹਰਿਆਣੇ 'ਚ ਚੌਧਰੀ ਬਾਸ ਪਿੰਡ ਆਇਆ ਸੀਗਾ, ਉੱਥੋਂ ਆਪਾਂ ਚੱਲੇ ਸੀਗੇ ਅੱਜ ਸਵੇਰੇ ਵੀ, ਕੱਲ੍ਹ ਵੀ ਕੁਛ ਵਾਟ ਕੱਢੀ ਤੀ ਚੌਧਰੀ ਬਾਸ ਤੋਂ ਇੱਧਰ ਨੂੰ। ਲਗਭਗ 120 ਕਿਲੋਮੀਟਰ ਵਾਟ ਕੱਢਤੀ ਆਪਾਂ ਚੌਧਰੀ ਬਾਸ ਤੋਂ ਲੈ ਕੇ ਹੁਣ ਤੱਕ। ਸਾਨੂੰ ਰਸਤੇ 'ਚ ਇੱਕ ਵੀ ਗੁਰੂ ਘਰ ਨਹੀਂ ਆਇਆ ਹੈਗਾ। ਹੁਣ ਆਹ ਢਾਬੇ ਤੇ ਰੁਕੇ ਆ ਜੀ। ਇਹਨਾਂ ਨੂੰ ਪੁੱਛਿਆ ਵੀ ਭਾਈ ਪੈਣ ਪੂਣ ਦਾ ਪ੍ਰਬੰਧ, ਨਹਾਉਣ ਨਹਾਉਣ ਦਾ, ਇਹ ਕਹਿੰਦੇ ਸਾਰਾ ਕੁਛ ਹੈਗਾ, ਤੁਸੀਂ ਨਿਸ਼ਚਿੰਤ ਹੋ ਕੇ ਆਪਣੇ ਸਾਈਕਲ ਲਾ ਦਿਓ। ਸਾਈਕਲ ਲਾ ਤੇ ਜੀ ਆਪਾਂ ਨੇ ਉਹ ਸਾਹਮਣੇ ਆਪਣੇ, ਤੇ ਉਰੇ ਹੁਣ ਨਹਾ ਧੋ ਕੇ ਪ੍ਰਸ਼ਾਦਾ ਪਾਣੀ ਛਕਦੇ ਆ।